ਉਹ ਬਹੁਤ ਆ ਇਹਨੂੰ ਕਿਉਂ।
ਸਿਲੰਡਰ ਪਿਆ।
ਇਹ ਦੋ ਘੰਟੇ ਹੋ ਗਏ ਅੱਗ ਨੂੰ ਬੁਝਾਉਂਦੇ ਹੋਏ, ਕੋਈ ਵੀ ਹਜੇ ਤੱਕ ਅੱਗ ਦਾ ਕੋਈ ਸਮਾਧਾਨ ਨਹੀਂ ਹੋਇਆ, ਨਾ ਕੋਈ ਫਾਇਰ ਬ੍ਰਿਗੇਡ ਆਈ ਹੈ।
ਆ ਡਿੱਗੂ ਇੱਥੋਂ।
ਵੀਰੇ ਪਿੱਛੇ ਰਹੋ, ਫਟੂਗਾ ਕੰਮ। ਬਾਈ ਜੀ ਅੱਗ ਲੱਗ ਗਈ ਆ ਆਪਣੇ ਜਿਹੜੇ ਸਪੇਅਰ ਪਾਰਟ ਵਾਲੇ ਬਿਲਾਸਪੁਰ ਅੱਗ ਲੱਗ ਗਈ ਆ, ਦੋ ਘੰਟੇ ਹੋ ਗਏ ਬੁਝਾਉਂਦਿਆਂ ਨੂੰ, ਕੋਈ ਹਜੇ ਤੱਕ ਫੇਰ ਬ੍ਰਿਗੇਡ ਨਹੀਂ ਆਈ।
ਸਿਲੰਡਰ ਪਾਇਆ ਹੋਵੇ ਪਿੱਛੇ ਹੋ ਜਾਓ ਵੀਰੇ, ਮਾੜਾ ਪਿੱਛੇ ਚਲੇ ਜਾਓ, ਪਿੱਛੇ ਚਲੇ ਜਾਓ ਬਾਈ, ਪਿੱਛੇ ਚਲੇ ਜਾਓ।
ਦੋ ਘੰਟੇ ਹੋ ਗਏ ਬਾਈ, ਆਹ ਦੇਖ ਲਓ ਸਾਰਾ ਪਿੰਡ ਬਿਲਾਸਪੁਰ ਇੱਥੇ ਖੜਾ ਹੈ। ਦੋ ਘੰਟੇ ਹੋ ਗਏ ਬੁਝਾਉਂਦਿਆਂ ਨੂੰ ਅੱਗ ਨੌਜਵਾਨਾਂ ਨੂੰ। ਪਾਣੀ ਦੀਆਂ ਘੱਟੋ ਘੱਟ ਦਸ ਟੈਂਕੀਆਂ ਖਤਮ ਕਰਤੀਆਂ ਤੇ ਅੱਗ ਬੁਝਣ ਦਾ ਨਾਂ ਨਹੀਂ ਲੈਂਦੀ। ਕਾਕਾ ਸਪੇਅਰ ਪਾਰਟ ਦੇ ਤੁਸੀਂ ਜਾਣਦੇ ਹੀ ਹੋ, ਜੋ ਬੈਂਕ ਦੇ ਕੋਲੇ ਆ, ਇਹ ਤੁਸੀਂ ਦੇਖ ਸਕਦੇ ਹੋ ਪੰਜਾਬ ਐਂਡ ਸਿੰਧ ਬੈਂਕ, ਉਹਦੇ ਨਾਲ ਜੋ ਸਪੇਅਰ ਪਾਰਟ ਦੀ ਦੁਕਾਨ ਸੀ ਉਹ ਮੱਚ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ ਤੇ ਹਲੇ ਤੱਕ ਕੋਈ ਫਾਇਰ ਬ੍ਰਿਗੇਡ ਨਹੀਂ ਆਈ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਆ, ਇਹ ਦੇਖ ਸਕਦੇ ਹੋ। ਬਾਈ ਜੀ ਹਜੇ ਪਤਾ ਲੱਗਿਆ ਹੀ ਨਹੀਂ ਵੀ ਕਿੱਦਾਂ ਲੱਗੀ ਅੱਗ, ਕਿੱਦਾਂ ਨਹੀਂ, ਹੈ ਤਾਂ ਕੱਲਾ ਬੁਝਾਉਣ ਦੇ ਚੱਕਰ 'ਚ ਹੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਟਰੈਕਟਰ ਵਗੈਰਾ ਨਾਲ ਦੀਆਂ ਦੁਕਾਨਾਂ 'ਚੋਂ ਬਾਹਰ ਕੱਢੇ ਜਾ ਰਹੇ ਆ। ਪਿੰਡ ਬਿਲਾਸਪੁਰ ਦੇ ਜਿਹੜੇ ਨੌਜਵਾਨ ਆ ਛੱਤਾਂ ਤੇ ਚੜੇ ਹੋਏ ਆ, ਦੇਖੋ ਦੇਖ ਸਕਦੇ ਹੋ ਤੁਸੀਂ ਅੱਗ ਬਹੁਤ ਹੀ ਭਿਆਨਕ ਅੱਗ ਆ। ਮੈਂ ਘੱਟੋ ਘੱਟ ਤਕਰੀਬਨ ਪੰਦਰਾਂ ਫੁੱਟ ਵਾਂਗੂ ਦੂਰ ਖੜਾ ਹੈਗਾ, ਪੰਦਰਾਂ ਦਾ ਵੀ ਮੈਨੂੰ ਲੱਗਦਾ ਵੀਹ ਫੁੱਟ ਦੂਰ ਹੋਊਗਾ ਤੇ ਇਹਦਾ ਸੇਕ ਇੱਥੋਂ ਤੱਕ ਆ ਰਿਹਾ। ਤੇ ਤੁਸੀਂ ਇਹ ਸੋਚ ਸਕਦੇ ਹੋ ਵੀ ਅੰਦਰ ਸਾਰਾ ਮੋਬਲੈਲ ਜਿਹਨੂੰ ਕਹਿੰਦੇ ਆ ਤੇਲ, ਪੈਟਰੋਲ, ਅੰਦਰ ਪੈਟਰੋਲ ਸੀਗਾ ਜਿਹਦੇ ਕਰਕੇ ਜਿਹੜੀ ਇਹ ਅੱਗ ਲੱਗੀ ਆ। ਕੋਈ ਫਾਇਰ ਬ੍ਰਿਗੇਡ ਨਹੀਂ ਆਇਆ ਵੀਰੇ। ਸਾਨੂੰ ਦੋ ਘੰਟੇ ਹੋ ਗਏ ਬਿਲਾਸਪੁਰ ਦੇ ਜਿੰਨੇ ਵੀ ਆ ਨੌਜਵਾਨ ਤੁਸੀਂ ਦੇਖ ਸਕਦੇ ਹੋ, ਦੋ ਘੰਟੇ ਹੋ ਗਏ ਸਾਰੇ ਪਿੰਡ ਦੇ ਜਿੰਨੇ ਵੀ ਨੌਜਵਾਨ ਆ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਕੋਈ ਵੀ ਇੱਥੇ ਫਾਇਰ ਬ੍ਰਿਗੇਡ ਵਾਲਾ ਜਾਂ ਕਹਿ ਦਈਏ ਵੀ ਇੱਥੇ ਨਹੀਂ ਪਹੁੰਚਿਆ। ਤੇ ਅੱਗ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਭਿਆਨਕ ਅੱਗ ਹੈ। ਨਾਲ ਹੀ ਬੈਂਕ ਆ, ਬੈਂਕ ਦਾ ਵੀ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਸਕਦਾ ਹੈ। ਸਾਰੇ ਜਿਹੜੇ ਆਪਣੇ ਲੋਕ ਆ ਬਿਲਾਸਪੁਰ ਦੇ ਉਹ ਸਹਿਮੇ ਹੋਏ ਆ।
ਦੇਖ ਸਕਦੇ ਹੋ। ਪੈਪ ਲਾ ਲਾ ਵੀਰੇ, ਪੈਪ ਲਾ ਲਾ, ਪੈਪ ਲਾ ਲਾ। ਤੇ ਨੌਜਵਾਨਾਂ ਨੇ ਆਪ ਹੀ ਕੋਸ਼ਿਸ਼ ਕਰਕੇ ਥੋੜੀ ਬੁਝਾਉਣ ਦੀ ਕੋਸ਼ਿਸ਼ ਕੀਤੀ ਆ। ਕਾਫੀ ਹੱਦ ਤੱਕ ਜਿਹੜੇ
ਇੱਥੇ ਅੱਜ ਬਿਲਾਸਪੁਰ ਅੱਗ ਲੱਗੀ ਸੀਗੀ ਸਪੇਅਰ ਪਾਰਟ ਦੀ ਦੁਕਾਨ ਨੂੰ, ਕਿੰਨਾ ਕੁ ਨੁਕਸਾਨ ਹੋਇਆ ਉਹਦੇ ਬਾਰੇ ਦਿਓ ਜਾਣਕਾਰੀ।
ਨੁਕਸਾਨ ਜਿੱਥੇ ਤੱਕ ਨੁਕਸਾਨ ਦਾ ਸਾਡੇ ਕੋਲ ਸੱਤ ਪਚਵੰਜਾ ਤੇ ਜਿਹੜੀ ਕਾਲ ਆਈ ਸੀਗੀ ਤੇ ਅਸੀਂ ਗੱਡੀ ਆਪਣੀ ਟਰਨ ਆਊਟ ਕਰਤੀ ਨਾਲ ਦੀ ਨਾਲ, ਤੇ ਉੱਧਰੋਂ ਬਾਘੇ ਪੁਰਾਣੇ ਵਾਲੀ ਗੱਡੀ ਜਿਹੜੀ ਆ ਉਹ ਵੀ ਟਰਨ ਆਊਟ ਕਰਤੀ ਸੀ। ਤੇ ਇੱਥੇ ਮੌਕੇ ਤੇ ਅੱਗ ਕਾਫੀ ਸੀਗੀ, ਸਪੇਅਰ ਪਾਰਟ ਦੀ ਦੁਕਾਨ ਨੂੰ ਅੱਗ ਲੱਗੀ ਸੀਗੀ। ਇੱਥੇ ਕੀ ਹੁੰਦਾ ਕਈ ਵਾਰਾਂ ਜਦੋਂ ਨਾ ਸ਼ਾਮ ਦਾ ਟਾਈਮ, ਰਾਤ ਦਾ ਟਾਈਮ ਹੁੰਦਾ ਹੈ, ਅੱਗ ਨਾ ਕਾਫੀ ਦੇਰ ਦੀ ਲੱਗੀ ਹੁੰਦੀ ਹੈ, ਤਾਂ ਉਸ ਕਰਕੇ ਜਿਹੜਾ ਹੁੰਦਾ ਜਦੋਂ ਆਪਾਂ ਇਸ ਮ- ਮੌਕੇ ਤੇ ਪਹੁੰਚਦੇ ਹਾਂ ਤਾਂ ਓਨਾ ਚਿਰ ਨੂੰ ਕਾਫੀ ਨੁਕਸਾਨ ਹੋ ਚੁੱਕਾ ਹੁੰਦਾ ਹੈ। ਕਿਉਂਕਿ ਹੁਣ ਜਦੋਂ ਮੋਗੇ ਤੋਂ ਆਉਂਦਾ ਹੁੰਦਾ ਵੀ ਆਪਾਂ ਨੂੰ ਚਾਲੀ ਕਿਲੋਮੀਟਰ ਐਟਲੀਸਟ ਪੈ ਜਾਂਦਾ ਹੈ, ਤੇ ਬਾਘੇ ਪੁਰਾਣੇ ਤੋਂ ਵੀ ਇੰਨਾ ਕੁ ਪੈ ਜਾਂਦਾ ਹੈ, ਤੇ ਉਦੋਂ ਪਹੁੰਚਦਾ ਪਹੁੰਚਦਾ ਜਿਹੜਾ ਹੈਗਾ ਹੈ ਕਾਫੀ ਨੁਕਸਾਨ ਹੋ ਜਾਂਦਾ, ਤੇ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਹੈ, ਸੜ ਗਿਆ ਸਾਰਾ ਮਤਲਬ ਤਕਰੀਬਨ ਇਹਨਾਂ ਦਾ ਮਟੀਰੀਅਲ ਸੀ ਅੰਦਰ ਜਿਹੜਾ, ਤੇ ਬਾਕੀ ਅ, ਕੋਈ ਜਾਨੀ ਨੁਕਸਾਨ ਨਹੀਂ।
ਹੁਣ ਅੱਗ ਤੇ ਬਿਲਕੁਲ ਕਾਬੂ ਸਰ?
ਅੱਗ ਪੂਰੀ ਤਰ੍ਹਾਂ ਕੰਟਰੋਲ ਹੈ, ਤੇ ਅ, ਜਿਹੜੀ ਹੈਗੀ ਆ ਅ, ਬਾਕੀ ਅ, ਗੱਡੀਆਂ ਆਪਾਂ ਬਰਨਾਲੇ ਤੋਂ ਵੀ ਬੁਲਾ ਲਈ ਸੀ ਇੱਕ ਅ, ਅ, ਕਹਿਣ ਤੇ ਆਪਣੇ ਸਾਡੇ ਅ, ਅ, ਜਿਨ੍ਹਾਂ ਨੇ ਕਹੀਆਂ ਸੀਗੀ, ਤੇ ਉਹ ਗੱਡੀ ਅਸੀਂ ਹੁਣ ਵਾਪਸ ਕੀਤੀ ਹੈ ਉਹਨਾਂ ਨੂੰ, ਕੋਈ ਉਹਨਾਂ ਨੇ ਕੰਮ ਨਹੀਂ ਕੀਤਾ ਵੈਸੇ, ਅਸੀਂ ਆਪਣੀ ਗੱਡੀਆਂ ਨਾਲ ਹੀ ਅੱਗ ਜਿਹੜੀ ਕੰਟਰੋਲ ਕਰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਤੇ ਜਿਹੜਾ ਇਹਨਾਂ ਦਾ ਵੈਸੇ ਜਿਹੜਾ ਸਪੇਅਰ ਪਾਰਟ ਦਾ ਵਿੱਚ ਸਮਾਨ ਸੀਗਾ ਉਹ ਥੋੜਾ ਸੜ ਗਿਆ। ਇਹਦੇ ਵਿੱਚ ਮੈਂ ਹੋਰ ਦੱਸਣਾ ਚਾਹੁੰਦਾ ਥੋੜਾ ਜਿਹਾ ਕਿ ਇੱਥੇ ਦੇ ਮੋਬੀਲ ਵਗੈਰਾ ਦੇ ਡਰਮ ਡਰੂਮ ਪਏ ਹੁੰਦੇ ਆ, ਉਹ ਇੰਨੇ ਕੰਬਸਟੀਬਲ ਨਹੀਂ ਹੁੰਦੇ, ਉਹ ਜਲਨਸ਼ੀਲ ਨਹੀਂ ਹੁੰਦੇ, ਤੇ ਉਹ ਅਸੀਂ ਬਾਹਰ ਕੱਢ ਤੇ ਕੱਟ ਕੇ ਰੱਖਤੇ ਆ। ਤੇ ਜਿਹੜੀ ਉਹਨੂੰ ਅੰਦਰ ਫਰਨੀਚਰ ਵਗੈਰਾ ਇਹਨਾਂ ਦਾ ਹੈਗਾ ਸੀ ਥੋੜਾ ਜਿਹਾ ਸਾਈਡਾਂ ਤੇ ਰੈਕ ਵਗੈਰਾ ਹੁੰਦੇ ਆ, ਉਹਨਾਂ ਦੇ ਚੰਗੀ ਤਰ੍ਹਾਂ ਪ੍ਰੋਪਰਲੀ ਅਸੀਂ ਪਾਣੀ ਮਾਰਤਾ ਆ, ਤੇ ਉੱਪਰੋਂ ਜਿਹੜੀ ਗਾਡ ਗਾਡਰ ਵਗੈਰਾ ਆ ਉਹ ਥੋੜੇ ਜਿਹੇ ਅੱਗ ਸੇਕ ਲੱਗਣ ਕਾਰਨ ਜਿਹੜੇ ਆ ਉਹ ਅ, ਵਿੰਗੇ ਹੋ ਗਏ ਆ।
ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਿਆ ਸਰ?
ਅ, ਇਹੋ ਜਿਹੇ ਕੰਮਾਂ 'ਚ ਸ਼ਾਰਟ ਸਰਕਟ ਵਗੈਰਾ ਹੀ ਹੁੰਦਾ ਆ, ਬਾਕੀ ਹਾਲੇ ਇਨਵੈਸਟੀਗੇਸ਼ਨ ਤੋਂ ਥੋੜ੍ਹਾ ਜਿਹਾ ਆਪਾਂ ਦੇਖਦੇ ਹਾਂ ਕੀ ਇਹ, ਕ- ਕਿਸ ਕੀ ਕਾਰਨ ਹੋ ਸਕਦਾ ਹੈ।
ਕਿ ਮੈਂ ਅਹ, ਆਪਦੇ ਥਾਣੇ ਦੇ ਇਲਾਕੇ ਵਿੱਚ ਗਸ਼ਤ ਤੇ ਸੀਗਾ ਤੇ ਮੈਨੂੰ ਸਰਦਾਰ ਜਸਵੰਤ ਸਿੰਘ ਸਰਾਂ, ਚੌਂਕੀ ਇੰਚਾਰਜ ਬਿਲਾਸਪੁਰ ਨੇ ਫੋਨ ਕੀਤਾ ਕਿ ਇੱਥੇ ਸਮਰਾ ਹਾਰਡਵੇਅਰ ਹੈ, ਉਹਦੇ ਵਿੱਚ ਅਚਾਨਕ ਕੋਈ ਅੱਗ ਲੱਗ ਗਈ ਹੈ ਤੇ ਕਾਫੀ ਜ਼ਿਆਦਾ ਅੱਗ ਵੱਧ ਰਹੀ ਹੈ। ਅਸੀਂ ਮੌਕੇ ਤੇ ਆਏ। ਜਦੋਂ ਮੌਕੇ ਤੇ ਆਏ ਤੇ ਮੇਰੇ ਆਉਣ ਤੋਂ ਪਹਿਲਾਂ ਇੱਕ ਫਾਇਰ ਬ੍ਰਿਗੇਡ ਔਰ ਪਿੰਡ ਦੇ ਲੋਕਾਂ ਦਾ ਕਾਫੀ ਸਹਿਯੋਗ ਸੀਗਾ ਤੇ ਅੱਗ ਵਾਕਿਆ ਹੀ ਲੱਗੀ ਸੀਗੇ। ਤੇ ਪ- ਉਹ ਜਿਹੜੀ ਦੁਕਾਨ ਹੈ ਉਹਦੇ ਪਿਛਲੇ ਬੰਨੇ ਘਰ ਹੈ। ਇਹ ਮੇਨ ਰੋਡ ਹੈ ਜਿਹੜਾ ਮੋਗਾ ਤੋਂ ਬਰਨਾਲਾ ਰੋਡ ਹੈ, ਇਹਦੇ ਤੇ ਬਹੁਤ ਜ਼ਿਆਦਾ ਹਾਈ ਪਾਵਰ ਦੇ ਵਿੱਚ ਅੱਗ ਲੱਗੀ ਹੋਈ ਸੀਗੀ ਤੇ ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਔਰ ਨਾਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਕਰੀਬ ਅੱਠ ਵਜੇ ਤੋਂ ਲੈ ਕੇ ਤੇ ਹੁਣ ਕਰੀਬ ਗਿਆਰਾਂ ਵਜੇ ਚੱਲੇ ਨੇ। ਇਹਦੇ ਵਿੱਚ ਬੜੀ ਜਦੋਜਹਿਦ ਕਰਕੇ, ਹਿੰਮਤ ਕਰਕੇ ਔਰ ਇਹ ਜਿਹੜੀ ਅੱਗ ਹੈ ਜਿਹੜੀ ਬਿਲਕੁਲ ਸ਼ਾਂਤ ਕੀਤੀ ਹੈ। ਬਾਕੀ ਮੈਂ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ, ਉਹ ਪਿੰਡ ਵਾਸੀਆਂ ਨੇ ਦਿੱਤਾ ਹੈ ਤੇ ਨਾਲ ਪ੍ਰਸ਼ਾਸਨਿਕ ਤੌਰ ਤੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਸੀ, ਉਹ ਤਿੰਨ ਗੱਡੀਆਂ ਪ੍ਰੋਪਰ ਤਰੀਕੇ ਨਾਲ ਆ ਗਈਆਂ ਸੀਗੀਆਂ ਤੇ ਅਸੀਂ ਕਾਫੀ ਹਿੰਮਤ ਕਰਕੇ ਇਸ ਅੱਗ ਤੇ ਕਾਬੂ ਪਾਇਆ ਹੈ। ਤੇ ਅਕਾਲ ਪੁਰਖ ਅੱਗੇ ਇਹੀ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਇਹੋ ਜਿਹੇ ਜਦੋਂ ਹਾਲਾਤ ਬਣਦੇ ਆ ਤੇ ਨਾਲ ਦੇ ਸਹਿਯੋਗੀ ਸੱਜਣ ਨੇ ਜਿਹੜੇ ਪਿੰਡ ਵਾਸੀ ਹੋਣ ਭਾਵੇਂ ਪ੍ਰਸ਼ਾਸਨਿਕ ਅਧਿਕਾਰੀ ਹੋਣ, ਉਦਮ ਬਖਸ਼ੇ। ਜਿੱਦਾਂ ਉਦਮ ਕਰਕੇ ਅਸੀਂ ਇਹ ਪਿੰਡ ਨੂੰ ਅੱਗ ਦੀ ਲਪੇਟ ਤੋਂ ਬਚਾਇਆ ਹੈ, ਇਹ ਸਾਡੇ ਵਾਸਤੇ ਔਰ ਪਿੰਡ ਵਾਸ ਪਿੰਡ ਵਾਸੀਆਂ ਦੇ ਵਾਸਤੇ ਇੱਕ ਅਜਿਹਾ ਕੰਮ ਸੀਗਾ, ਇਹਦੀ ਰੋਕਥਾਮ ਕਰਨਾ ਬਹੁਤ ਜ਼ਰੂਰੀ ਸੀਗਾ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਕੰਮ ਜਿਹੜਾ ਬਿਲਕੁਲ ਪ੍ਰੋਪਰ ਤਰੀਕੇ ਨਾਲ ਠੀਕ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਫਿਲਹਾਲ ਜਾਨੀ ਨੁਕਸਾਨ ਨਹੀਂ ਹੋਇਆਗਾ। ਇਹ ਜਿਹੜੀ ਅੱਗ ਲੱਗੀ ਸੀਗੀ ਤੇ ਉਹ ਪਿਛਲੇ ਪਾਸੇ ਮੈਂ ਤੁਹਾਨੂੰ ਦਿਖਾ ਦਿੰਦਾ, ਉਸ ਏਰੀਏ ਦੇ ਵਿੱਚ ਅੱਗ ਆਈ ਹੈ ਤੇ ਉਹਨੂੰ ਕੰਟਰੋਲ ਕਰਨ ਦੇ ਵਾਸਤੇ ਅਸੀਂ ਕਾਫੀ ਮਿਹਨਤ ਤੇ ਮੁਸ਼ੱਕਤ ਕੀਤੀ ਹੈ।
ਦੁਕਾਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਤਾਂ ਅਸੀਂ ਜੋੜਾ ਸਾਹਿਬ ਦੇਖਾਂਗੇ, ਸਾਨੂੰ ਉਹ ਪ੍ਰੋਪਰ ਤਰੀਕੇ ਨਾਲ ਦੱਸਣਗੇ। ਇਹਦੇ ਵਿੱਚ ਸੁਣਨ ਚ ਆਇਆ ਕਿ ਹਾਰਡਵੇਅਰ ਦੀ ਦੁਕਾਨ ਹੈ, ਇਹਦੇ ਵਿੱਚ ਪਾਈਪਾਂ ਜਿਵੇਂ ਕਹਿੰਦੇ ਹੈਗੇ ਕੋਈ ਸਮੱਗਰੀ ਜਿਹੜੀ ਇਹੋ ਜਿਹੀ ਜਲਨਸ਼ੀਲ ਹੈ, ਇੱਕ ਜਿਹੜੇ ਕਹਿੰਦੇ ਆ ਵੀ ਮੋਬਾਈਲ ਵਗੈਰਾ ਉਹਦੀਆਂ ਬੋਟਲਸ ਜਾਂ ਹੋਰ ਵੀ ਕਈ। ਇੱਕ ਇਹਨਾਂ ਦੇ ਵਿੱਚ ਉਹ ਮੁੰਡਾ ਕਾਫੀ ਕੰਮ ਕਰਦਾ ਸੀਗਾ ਫੋਟੋ ਸਟੇਟ ਦਾ, ਤੇ ਉਹਦਾ ਉਹੋ ਜਿਹਾ ਸਮਾਨ ਸੀ ਜਿਹੜਾ ਜਲਨਸ਼ੀਲ ਸੀ, ਉਹਦੇ ਕਰਕੇ ਜ਼ਿਆਦਾ ਉਭਾਰ ਪਿਆ ਅੱਗ ਦਾ ਤੇ ਜਿਹੜੀ ਕੰਟਰੋਲ ਕਰਨ ਦੇ ਵਿੱਚ ਸਾਨੂੰ ਕਰੀਬ ਤਿੰਨ ਚਾਰ ਘੰਟੇ ਲੱਗ ਗਏ।
ਇਹਦੇ ਨਾਲ ਸਰ ਬੈਂਕ ਵੀ ਪੈਂਦੀ ਸੀ, ਕੋਈ ਬੈਂਕ ਨੂੰ ਜਾਂ ਏਟੀਐਮ ਨੂੰ ਤਾਂ ਕੋਈ ਨੁਕਸਾਨ ਪਹੁੰਚਿਆ?
ਉਹ ਅਸੀਂ ਕੋਸ਼ਿਸ਼ ਕੀਤੀ ਹੈ, ਦੇਖਿਆ, ਫਿਲਹਾਲ ਤਾਂ ਸਾਹਮਣੇ ਕੋਈ ਨਹੀਂ ਗੱਲ ਆਈ ਤੇ ਹਾਲੇ ਕੰਮ ਚੱਲ ਰਿਹਾ ਹੈ। ਇਹਦੀ ਪੂਰੀ ਛਾਣਬੀਣ ਕਰਕੇ ਹੀ ਅਸੀਂ ਦੱਸ ਸਕਦੇ ਹਾਂ ਕੀ ਨੁਕਸਾਨ ਹੋਇਆ ਤੇ ਕੀ ਕਾਰਨ ਸਨ, ਉਹ ਅਸੀਂ ਬਾਅਦ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ?
ਅਸੀਂ ਤਾਂ ਵੇਖੋ ਜੀ, ਪਹਿਲੀ ਮੁੱਢਲੀ ਗੱਲ ਤਾਂ ਇਹ ਹੁੰਦੀ ਹੁੰਦੀ ਕਿ ਆਣ ਕੇ ਰਾਹਤ ਕਾਰਜ ਕਰਨੇ ਹੁੰਦੇ, ਉਹ ਰਾਹਤ ਕਾਰਜ ਕੀਤੀ ਜੀ ਅਸੀਂ ਇਸ ਟਾਈਮ ਦਾ।
ਉਹ ਬਹੁਤ ਆ ਇਹਨੂੰ ਕਿਉਂ।
ਸਿਲੰਡਰ ਪਿਆ।
ਇਹ ਦੋ ਘੰਟੇ ਹੋ ਗਏ ਅੱਗ ਨੂੰ ਬੁਝਾਉਂਦੇ ਹੋਏ, ਕੋਈ ਵੀ ਹਜੇ ਤੱਕ ਅੱਗ ਦਾ ਕੋਈ ਸਮਾਧਾਨ ਨਹੀਂ ਹੋਇਆ, ਨਾ ਕੋਈ ਫਾਇਰ ਬ੍ਰਿਗੇਡ ਆਈ ਹੈ।
ਆ ਡਿੱਗੂ ਇੱਥੋਂ।
ਵੀਰੇ ਪਿੱਛੇ ਰਹੋ, ਫਟੂਗਾ ਕੰਮ। ਬਾਈ ਜੀ ਅੱਗ ਲੱਗ ਗਈ ਆ ਆਪਣੇ ਜਿਹੜੇ ਸਪੇਅਰ ਪਾਰਟ ਵਾਲੇ ਬਿਲਾਸਪੁਰ ਅੱਗ ਲੱਗ ਗਈ ਆ, ਦੋ ਘੰਟੇ ਹੋ ਗਏ ਬੁਝਾਉਂਦਿਆਂ ਨੂੰ, ਕੋਈ ਹਜੇ ਤੱਕ ਫਾਇਰ ਬ੍ਰਿਗੇਡ ਨਹੀਂ ਆਈ।
ਸਿਲੰਡਰ ਪਾਇਆ ਬਾਹਰ, ਪਿੱਛੇ ਹੋ ਜਾਓ। ਸਿਲੰਡਰ ਪਾਇਆ ਹੋਵੇ, ਪਿੱਛੇ ਹੋ ਜਾਓ ਵੀਰੇ।
ਮਾੜਾ ਪਿੱਛੇ ਚਲੇ ਜਾਓ, ਪਿੱਛੇ ਚਲੇ ਜਾਓ ਬਾਈ, ਪਿੱਛੇ ਚਲੇ ਜਾਓ। ਦੋ ਘੰਟੇ ਹੋ ਗਏ ਬਾਈ, ਆਹ ਦੇਖ ਲਓ ਸਾਰਾ ਪਿੰਡ ਬਿਲਾਸਪੁਰ ਇੱਥੇ ਖੜਾ ਹੈ। ਦੋ ਘੰਟੇ ਹੋ ਗਏ ਬੁਝਾਉਂਦਿਆਂ ਨੂੰ ਅੱਗ ਨੌਜਵਾਨਾਂ ਨੂੰ। ਪਾਣੀ ਦੀਆਂ ਘੱਟੋ ਘੱਟ ਦਸ ਟੈਂਕੀਆਂ ਖਤਮ ਕਰਤੀਆਂ ਤੇ ਅੱਗ ਬੁਝਣ ਦਾ ਨਾਂ ਨਹੀਂ ਲੈਂਦੀ। ਕਾਕਾ ਸਪੇਅਰ ਪਾਰਟ ਦੇ ਤੁਸੀਂ ਜਾਣਦੇ ਹੀ ਹੋ ਜੋ ਬੈਂਕ ਦੇ ਕੋਲੇ ਆ, ਇਹ ਤੁਸੀਂ ਦੇਖ ਸਕਦੇ ਹੋ ਪੰਜਾਬ ਐਂਡ ਸਿੰਧ ਬੈਂਕ, ਉਹਦੇ ਨਾਲ ਜੋ ਸਪੇਅਰ ਪਾਰਟ ਦੀ ਦੁਕਾਨ ਸੀ ਉਹ ਮੱਚ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ ਤੇ ਹਲੇ ਤੱਕ ਕੋਈ ਫਾਇਰ ਬ੍ਰਿਗੇਡ ਨਹੀਂ ਆਈ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਆ, ਇਹ ਦੇਖ ਸਕਦੇ ਹੋ।
ਬਾਈ ਜੀ, ਹਜੇ ਪਤਾ ਲੱਗਿਆ ਹੀ ਨਹੀਂ ਵੀ ਕਿੱਦਾਂ ਲੱਗੀ ਅੱਗ, ਕਿੱਦਾਂ ਨਹੀਂ, ਹਜੇ ਤਾਂ ਕੱਲਾ ਬੁਝਾਉਣ ਦੇ ਚੱਕਰ 'ਚ ਹੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਟਰੈਕਟਰ ਵਗੈਰਾ ਨਾਲ ਦੀਆਂ ਦੁਕਾਨਾਂ 'ਚੋਂ ਬਾਹਰ ਕੱਢੇ ਜਾ ਰਹੇ ਆ। ਪਿੰਡ ਬਲਾਸਪੁਰ ਦੇ ਜਿਹੜੇ ਨੌਜਵਾਨ ਆ, ਛੱਤਾਂ ਤੇ ਚੜੇ ਹੋਏ ਆ। ਦੇਖੋ, ਦੇਖ ਸਕਦੇ ਹੋ ਤੁਸੀਂ, ਅੱਗ ਬਹੁਤ ਹੀ ਭਿਆਨਕ ਅੱਗ ਆ।